ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਵੇਲੇ ਦੀ ਇੱਕ ਵੱਡੀ ਖਬਰ, ਇੱਕ ਚੰਗੀ ਖਬਰ balachour ਤੋਂ ਸਾਹਮਣੇ ਆ ਰਹੀ ਹੈ, ਜਿੱਥੇ balachour police ਨੂੰ ਐਸਐਸਪੀ ਡਾਕਟਰ ਮਹਿਤਾਬ ਸਿੰਘ ਹੁਣਾਂ ਦੀ ਦਿਸ਼ਾ ਨਿਰਦੇਸ਼ ਹੇਠ ਇੱਕ ਵੱਡੀ ਕਾਮਯਾਬੀ ਮਿਲੀ ਹੈ। police ਨੇ ਚੋਰਾਂ ਦੀ ਅਜਿਹੀ ਪੈੜ ਨੱਪੀ ਹੈ ਕਿ 24 ਘੰਟੇ ਦੇ ਅੰਦਰ ਕਾਮਯਾਬੀ ਮਿਲਦੀ ਹੈ। ਹੁਣ ਹੁੰਦਾ ਕੀ ਹੈ ਜੀ, balachour ਵਿਖੇ ਗੜਸ਼ੰਕਰ ਰੋਡ ਤੇ ਚਮਿੰਡਾ ਫਿਲਿੰਗ ਸਟੇਸ਼ਨ ਹੈ, ਜਿੱਥੇ ਹਥਿਆਰਾਂ ਸਮੇਤ ਜਿਹੜੇ ਚੋਰ ਆ, ਜਿਹੜੇ ਲੁੱਟ ਖੋਹ ਕਰਨ ਵਾਲੇ ਮਾੜੇ ਅਨਸਰ ਪਹੁੰਚਦੇ ਆ ਅਤੇ ਪਿਸਤੌਲ ਦੀ ਨੋਕ ਤੇ 76,800 ਰੁਪਿਆ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਆ। police ਤੱਕ ਸ਼ਿਕਾਇਤ ਪਹੁੰਚਦੀ ਹੈ, police ਤੁਰੰਤ ਐਕਸ਼ਨ ਲੈਂਦੀ ਹੈ, police ਵੱਲੋਂ ਕੈਮਰੇ ਖੰਗਾਲੇ ਜਾਂਦੇ ਆ, police ਚੋਰਾਂ ਦੀ ਪੈੜ ਨੱਪਦੀ ਹੈ ਔਰ 24 ਘੰਟੇ ਤੋਂ ਪਹਿਲਾਂ ਪਹਿਲਾਂ ਹੀ police ਦੋਸ਼ੀਆਂ ਨੂੰ ਦਬੋਚ ਲੈਂਦੀ ਹੈ ਤੇ 76,800 ਰੁਪਏ ਜਿਹੜਾ ਲੁੱਟ ਕੇ ਲਗਾਏ ਹੁੰਦੇ ਆ, ਉਹਦੀ ਰਿਕਵਰੀ ਹੋ ਜਾਂਦੀ ਹੈ। ਨਾਲ ਦੀ ਨਾਲ police ਪਿਸਤੌਲ, ਜਿਸ ਦੀ ਨੋਕ ਤੇ ਜਿਹੜੇ ਚੋਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ, ਉਸ ਪਿਸਤੌਲ ਨੂੰ ਰਿਕਵਰ ਕਰ ਲੈਂਦੀ ਹੈ। ਵਾਰਦਾਤ ਦੇ ਦੌਰਾਨ ਵਰਤਿਆ ਗਿਆ ਮੋਟਰਸਾਈਕਲ ਰਿਕਵਰ ਕੀਤਾ ਜਾਂਦਾ ਹੈ ਅਤੇ ਨਾਲ ਦੀ ਨਾਲ ਤਿੰਨ ਮੋਬਾਈਲ ਫੋਨ ਆ ਜਿਹੜੇ, ਉਹ ਵੀ police ਵੱਲੋਂ ਬਰਾਮਦ ਕਰ ਲਏ ਜਾਂਦੇ ਆ। ਤਾਂ balachour ਵਿੱਚ ਆਮ ਜਨਤਾ ਦੇ ਅੰਦਰ ਵਿਸ਼ਵਾਸ police ਨੂੰ ਲੈ ਕੇ ਵਧਿਆ, ਕਿਉਂਕਿ 24 ਘੰਟੇ ਦੇ ਅੰਦਰ ਅੰਦਰ ਲੁੱਟ ਦੀ ਜਿਹੜੀ ਇਹ ਘਟਨਾ ਨੂੰ ਟਰੇਸ ਕੀਤਾ ਗਿਆ। ਤੇ ਇੱਕ ਵਾਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਣੇ, ਜਿੱਥੇ ਡੀਐਸਪੀ ਸਬ ਡਿਵੀਜ਼ਨ ਸ਼ਾਮ ਸੁੰਦਰ ਮੀਡੀਆ ਦੇ ਮੁਖਾਤਿਬ ਹੋ ਰਹੇ ਹਨ।
ਇਹ 25/4/24 ਨੂੰ ਰਾਤ ਨੂੰ SHO ਸਾਹਿਬ ਨੂੰ ਇੱਕ 112 ਨੰਬਰ ਤੋਂ ਕੰਪਲੇਂਟ ਆਈ ਸੀ, ਚਾਮੁੰਡਾ ਫਿਲਿੰਗ ਸਟੇਸ਼ਨ ਹੈ ਗੜ੍ਹਸ਼ੰਕਰ ਰੋਡ 'ਤੇ, ਰੁੜਕੀ ਪਿੰਡ ਹੈਗਾ ਰੁੜਕੀ ਕਲਾਂ, ਉੱਥੇ ਖੋਹ ਹੋ ਗਈ ਹੈ। ਤੇ SHO ਸਾਹਿਬ ਨੇ ਬੜੀ ਹੀ ਮੁਸਤੈਦੀ ਨਾਲ ਮੌਕੇ 'ਤੇ ਜਾ ਕੇ ਸਾਰੀ ਤਫਤੀਸ਼ ਅਮਲ 'ਚ ਲਿਆਂਦੀ ਤੇ ਇਹਨਾਂ ਨੇ 3-4 ਘੰਟੇ ਦੇ ਵਿੱਚ ਹੀ ਸਾਰੀ ਤਫਤੀਸ਼ ਕਰਕੇ ਜਿਹੜੇ ਦੋਸ਼ੀ ਸੀ ਚਾਰ ਦੇ ਚਾਰੇ ਗ੍ਰਿਫਤਾਰ ਕਰ ਲਏ। ਉਹ ਤੋਂ ਇਲਾਵਾ ਵਾਰਦਾਤ ਵਰਤੀ ਹੋਈ ਜਿਹੜੀ ਪਿਸਟਲ ਸੀ ਨਕਲੀ ਤੇ ਨਾਲ ਜਿਹੜੇ 76,800 ਰੁਪਏ ਦੀ ਜਿਹੜੀ ਕਰੰਸੀ ਸੀ ਤੇ ਇੱਕ ਦਾਤਰ, ਇੱਕ ਮੋਟਰਸਾਈਕਲ, ਤਿੰਨ ਮੋਬਾਈਲ ਫੋਨ ਬਰਾਮਦ ਕਰ ਲਏ।
ਇਹਦੇ 'ਚ ਕੀ ਕਰਿੰਦੇ ਵੀ ਸੀਗੇ ਜੀ ਵਿੱਚ ਇਨਵੋਲਵ ਸੀਗੇ ਇਹਦੇ 'ਚ?
ਹਾਂਜੀ, ਇਹਦੇ 'ਚ ਕਰਿੰਦੇ ਇਨਵੋਲਵ ਸੀਗੇ ਜੀ।
ਕਿੰਨੇ ਜਣੇ ਸੀ?
ਟੋਟਲ ਤਿੰਨ ਜਣੇ ਸੀ।
ਤਿੰਨ ਤਿੰਨ ਤਿੰਨ।
ਕਰਿੰਦੇ ਤਿੰਨ ਸੀਗੇ, ਇੱਕ ਨਾਲ ਉਹਨਾਂ ਨੇ ਹੋਰ ਲਾਇਆ ਹੋਇਆ ਸੀ।
ਚਾਰ ਜਣੇ ਟੋਟਲ। ਪਿਛਲਾ ਵੀ ਕੋਈ ਇਹਨਾਂ ਦਾ ਰਿਕਾਰਡ ਖੰਗਾਲਿਆ ਜੀ?
ਟੋਟਲ ਚਾਰ ਸੀ।
ਚੈੱਕ ਕਰ ਰਹੇ ਹਾਂ, ਚੈੱਕ ਕਰ।
ਨਹੀਂ, ਪਿਛਲਾ ਹਾਲੇ ਇਹਨਾਂ ਤੇ ਕੋਈ ਨਹੀਂ ਹੈਗਾ, ਬਾਕੀ ਚੈੱਕ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਵੇਲੇ ਦੀ ਇੱਕ ਵੱਡੀ ਖਬਰ, ਇੱਕ ਚੰਗੀ ਖਬਰ balachour ਤੋਂ ਸਾਹਮਣੇ ਆ ਰਹੀ ਹੈ, ਜਿੱਥੇ balachour police ਨੂੰ ਐਸਐਸਪੀ ਡਾਕਟਰ ਮਹਿਤਾਬ ਸਿੰਘ ਹੁਣਾਂ ਦੀ ਦਿਸ਼ਾ ਨਿਰਦੇਸ਼ ਹੇਠ ਇੱਕ ਵੱਡੀ ਕਾਮਯਾਬੀ ਮਿਲੀ ਹੈ। police ਨੇ ਚੋਰਾਂ ਦੀ ਅਜਿਹੀ ਪੈੜ ਨੱਪੀ ਹੈ ਕਿ 24 ਘੰਟੇ ਦੇ ਅੰਦਰ ਕਾਮਯਾਬੀ ਮਿਲਦੀ ਹੈ। ਹੁਣ ਹੁੰਦਾ ਕੀ ਹੈ ਜੀ, balachour ਵਿਖੇ ਗੜਸ਼ੰਕਰ ਰੋਡ ਤੇ ਚਮਿੰਡਾ ਫਿਲਿੰਗ ਸਟੇਸ਼ਨ ਹੈ, ਜਿੱਥੇ ਹਥਿਆਰਾਂ ਸਮੇਤ ਜਿਹੜੇ ਚੋਰ ਆ, ਜਿਹੜੇ ਲੁੱਟ ਖੋਹ ਕਰਨ ਵਾਲੇ ਮਾੜੇ ਅਨਸਰ ਪਹੁੰਚਦੇ ਆ ਅਤੇ ਪਿਸਤੌਲ ਦੀ ਨੋਕ ਤੇ 76,800 ਰੁਪਇਆ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਆ। police ਤੱਕ ਸ਼ਿਕਾਇਤ ਪਹੁੰਚਦੀ ਹੈ, police ਤੁਰੰਤ ਐਕਸ਼ਨ ਲੈਂਦੀ ਹੈ, police ਵੱਲੋਂ ਕੈਮਰੇ ਖੰਗਾਲੇ ਜਾਂਦੇ ਆ, police ਚੋਰਾਂ ਦੀ ਪੈੜ ਨੱਪਦੀ ਹੈ ਔਰ 24 ਘੰਟੇ ਤੋਂ ਪਹਿਲਾਂ ਪਹਿਲਾਂ ਹੀ police ਦੋਸ਼ੀਆਂ ਨੂੰ ਦਬੋਚ ਲੈਂਦੀ ਹੈ ਤੇ 76,800 ਰੁਪਏ ਜਿਹੜਾ ਲੁੱਟ ਕੇ ਲਗਾਏ ਹੁੰਦੇ ਆ, ਉਹਦੀ ਰਿਕਵਰੀ ਹੋ ਜਾਂਦੀ ਹੈ। ਨਾਲ ਦੀ ਨਾਲ police ਪਿਸਤੌਲ, ਜਿਸ ਦੀ ਨੋਕ ਤੇ ਜਿਹੜੇ ਚੋਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ, ਉਸ ਪਿਸਤੌਲ ਨੂੰ ਰਿਕਵਰ ਕਰ ਲੈਂਦੀ ਹੈ। ਵਾਰਦਾਤ ਦੇ ਦੌਰਾਨ ਵਰਤਿਆ ਗਿਆ ਮੋਟਰਸਾਈਕਲ ਰਿਕਵਰ ਕੀਤਾ ਜਾਂਦਾ ਹੈ ਅਤੇ ਨਾਲ ਦੀ ਨਾਲ ਤਿੰਨ ਮੋਬਾਈਲ ਫੋਨ ਆ ਜਿਹੜੇ, ਉਹ ਵੀ police ਵੱਲੋਂ ਬਰਾਮਦ ਕਰ ਲਏ ਜਾਂਦੇ ਆ। ਤਾਂ balachour ਵਿੱਚ ਆਮ ਜਨਤਾ ਦੇ ਅੰਦਰ ਵਿਸ਼ਵਾਸ police ਨੂੰ ਲੈ ਕੇ ਵਧਿਆ, ਕਿਉਂਕਿ 24 ਘੰਟੇ ਦੇ ਅੰਦਰ ਅੰਦਰ ਲੁੱਟ ਦੀ ਜਿਹੜੀ ਇਹ ਘਟਨਾ ਨੂੰ ਟਰੇਸ ਕੀਤਾ ਗਿਆ। ਤੇ ਇੱਕ ਵਾਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਣੇ, ਜਿੱਥੇ ਡੀਐਸਪੀ ਸਬ ਡਿਵੀਜ਼ਨ ਸ਼ਾਮ ਸੁੰਦਰ ਮੀਡੀਆ ਦੇ ਮੁਖਾਤਿਬ ਹੋ ਰਹੇ ਹਨ।
ਇਹ 25/4/24 ਨੂੰ ਰਾਤ ਨੂੰ ਐਸਐਚਓ ਸਾਹਿਬ ਨੂੰ ਇੱਕ 112 ਨੰਬਰ ਤੋਂ ਕੰਪਲੇਂਟ ਆਈ ਸੀ, ਚਾਮੁੰਡਾ ਫਿਲਿੰਗ ਸਟੇਸ਼ਨ ਹੈ ਗੜ੍ਹਸ਼ੰਕਰ ਰੋਡ ਤੇ ਰੁੜਕੀ ਪਿੰਡ ਹੈਗਾ ਰੁੜਕੀ ਕਲਾਂ, ਉੱਥੇ ਖੋਹ ਹੋ ਗਈ ਹੈ। ਤੇ ਐਸਐਚਓ ਸਾਹਿਬ ਨੇ ਬੜੀ ਹੀ ਮੁਸਤੈਦੀ ਨਾਲ ਮੌਕੇ ਤੇ ਜਾ ਕੇ ਸਾਰੀ ਤਫਤੀਸ਼ ਅਮਲ 'ਚ ਲਿਆਂਦੀ ਤੇ ਇਹਨਾਂ ਨੇ 3-4 ਘੰਟੇ ਦੇ ਵਿੱਚ ਹੀ ਸਾਰੀ ਤਫਤੀਸ਼ ਕਰਕੇ ਜਿਹੜੇ ਦੋਸ਼ੀ ਸੀ ਚਾਰ ਦੇ ਚਾਰੇ ਗ੍ਰਿਫਤਾਰ ਕਰ ਲਏ। ਉਹ ਤੋਂ ਇਲਾਵਾ ਵਾਰਦਾਤ ਵਰਤੀ ਹੋਈ ਜਿਹੜੀ ਪਿਸਟਲ ਸੀ ਨਕਲੀ ਤੇ ਨਾਲ ਜਿਹੜੇ 76,800 ਰੁਪਏ ਦੀ ਜਿਹੜੀ ਕਰੰਸੀ ਸੀ ਤੇ ਇੱਕ ਦਾਤਰ, ਇੱਕ ਮੋਟਰਸਾਈਕਲ, ਤਿੰਨ ਮੋਬਾਈਲ ਫੋਨ ਬਰਾਮਦ ਕਰ ਲਏ।
ਇਹਦੇ 'ਚ ਕੀ ਕਰਿੰਦੇ ਵੀ ਸੀਗੇ ਜੀ ਵਿੱਚ ਇਨਵੋਲਵ ਸੀਗੇ ਇਹਦੇ 'ਚ?
ਹਾਂਜੀ, ਇਹਦੇ 'ਚ ਕਰਿੰਦੇ ਇਨਵੋਲਵ ਸੀਗੇ ਜੀ।
ਕਿੰਨੇ ਜਣੇ ਸੀ?
ਤਿੰਨ ਤਿੰਨ ਤਿੰਨ
ਟੋਟਲ ਤਿੰਨ ਜਣੇ ਸੀ, ਕਰਿੰਦੇ ਤਿੰਨ ਸੀਗੇ, ਇੱਕ ਨਾਲ ਉਹਨਾਂ ਨੇ ਹੋਰ ਲਾਇਆ ਹੋਇਆ ਸੀ।
ਤਿੰਨ ਤਿੰਨ ਤਿੰਨ।
ਚਾਰ ਜਣੇ ਟੋਟਲ। ਪਿਛਲਾ ਵੀ ਕੋਈ ਇਹਨਾਂ ਦਾ ਰਿਕਾਰਡ ਖੰਗਾਲਿਆ ਜੀ?
ਟੋਟਲ ਚਾਰ ਸੀ।
ਚੈੱਕ ਕਰ ਰਹੇ ਹਾਂ, ਚੈੱਕ ਕਰ।
ਨਹੀਂ, ਪਿਛਲਾ ਹਾਲੇ ਇਹਨਾਂ ਤੇ ਕੋਈ ਨਹੀਂ ਹੈਗਾ, ਬਾਕੀ ਚੈੱਕ ਕਰ ਰਹੇ ਹਾਂ।